ਇਹ ਦੇਖ ਰਹੇ ਹੋ, ਇਹ ਸਬਜ਼ੀ ਮੰਡੀ ਵਾਲੀ ਮਸਜਿਦ ਹੈ, ਇਬਾਦਤ ਦਾ ਘਰ ਕਹਿੰਦੇ ਨੇ। ਤੇ ਮਲੇਰਕੋਟਲਾ ਸ਼ਹਿਰ ਦੇ ਨਿਵਾਸੀਆਂ ਦਾ ਮਤਲਬ ਪਿਆਰ ਇੰਨਾ, ਕੋਈ ਕਿਸੇ 'ਚ ਫਰਕ ਨਹੀਂ ਕੀਤਾ ਜਾਂਦਾ। ਇੱਥੇ ਹਿੰਦੂ, ਮੁਸਲਿਮ, ਸਿੱਖ, ਈਸਾਈ, ਜੈਨ, ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ ਤੇ ਸਾਰੇ ਇੱਕ ਦੂਸਰੇ ਦਾ ਪ੍ਰੋਪਰ ਇਹਤਰਾਮ ਕਰਦੇ ਨੇ। ਲੇਕਿਨ ਦੁੱਖ ਇਸ ਗੱਲ ਦਾ ਹੈ ਕਿ ਇਬਾਦਤਗਾਹ ਬਣੀ ਹੋਈ ਹੈ, ਲੋਕ ਬਿਲਕੁਲ ਫੰਕਸ਼ਨਲ ਮਸਜਿਦ ਹੈ, ਇਦਾਂ ਨਹੀਂ ਹੈਗੀ ਵੀ ਇਹ ਵੀ ਮਤਲਬ ਹਨਾ ਵੀ ਲੋਕ ਆਉਂਦੇ ਨਹੀਂ, ਨਮਾਜ਼ ਨਹੀਂ ਪੜ੍ਹਦੇ। ਤੇ ਬਿਲਕੁਲ ਉਹਦੇ ਗੇਟ ਦੇ ਸਾਹਮਣੇ ਦੇ ਹਾਲਾਤ ਦੇਖੋ ਤੁਸੀਂ, ਇਹ ਲਓ ਜੀ। ਸੋ ਇੱਥੋਂ ਤੁਸੀਂ ਸੋਚ ਸਮਝ ਸਕਦੇ ਹੋ ਵੀ ਹਨਾ ਮਲੇਰਕੋਟਲਾ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਕੁਝ ਝੱਲਣਾ ਪੈ ਰਿਹਾ ਹੈ। ਸਬਜ਼ੀ ਮੰਡੀ ਦੇ ਵਿੱਚ ਡੇਲੀ ਮਤਲਬ ਲੱਖਾਂ ਦੇ ਹਜ਼ਾਰ, ਮਤਲਬ ਲੱਖਾਂ ਦੇ ਹਿਸਾਬ ਨਾਲ ਹੀ ਲੋਕ ਵਿਜ਼ਿਟ ਕਰਦੇ ਹੋਣਗੇ ਤੇ ਇਮੇਜ ਮਲੇਰਕੋਟਲੇ ਦੀ ਕੀ ਜਾ ਰਹੀ ਹੈ, ਉਹਨਾਂ ਸਭ ਸਾਰਿਆਂ ਸਾਹਮਣੇ ਤੁਸੀਂ ਸਮਝ ਸਕਦੇ ਹੋ। ਅਵਾਰਾ ਗਊਆਂ, ਇਹ ਹੁਣ ਇੱਥੇ ਘੱਟ ਨੇ, ਲੇਕਿਨ ਮਤਲਬ ਚਲੀਆਂ ਗਈਆਂ, ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਡੀ ਹੁੰਦੀ ਹੈ। ਕੂੜਾ, ਸਮੈਲ ਇੰਨੀ, ਹਰ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰ ਪਿਆ ਹੈ। ਤੇ ਦੇਖੋ, ਮਲੇਰਕੋਟਲਾ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਦਿਖ ਨਹੀਂ ਰਹੀਆਂ ਤੇ ਉਮੀਦ।